ਓਕੇ ਜੀ ਓਕੇ ਭਾਈ ਪਿੱਛੇ ਕਰੇ ਸਾਰੇ ਭਾਈ ਪਿੱਛੇ ਭਾਈ ਕੋਈ ਨਾ ਕੋਈ ਨਾ ਕਿਦਾ ਕਿਦਾ ਨਾ ਕਿਦਾ ਹੋਣਾ ਹੋਣਾ ਤੇਰਾ ਕਿੱਥੇ ਆ ਥੋੜਾ ਜਿਹਾ ਪਰਾਂ ਕਰ ਲਓ ਹੋਰ ਜੀ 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 ਜ ਦੱਲੇਵਾਲ ਸਾਡੇ ਵੱਡੇ ਪਿਤਾ ਨੇ ਸਾਡੇ ਬਜ਼ੁਰਗ ਨੇ ਅਸੀਂ ਜਈ ਸਮਾਜਿਕ ਮホール ਇਕੱਠਿਆਂ ਲੜੇ ਮੈਡੀਕਲ ਕਾਲਜ ਦੀ ਖਲ ਹੋਵੇ ਜਾਂ ਹੋਰ ਵੀ ਕਿਸਾਨੀ ਦੇ ਮੁੱਦੇ ਹੋਣ ਸਮਾਜਿਕ ਮੁੱਦੇ ਹੋਣ ਦੱਲੇਵਾਲ ਸਾਹਿਬ ਕਿਸਾਨੀਅਤ ਦੇ ਲਈ ਹਮੇਸ਼ਾ ਅੱਗੇ ਹੋ ਕੇ ਲੜਦੇ ਰਹੇ ਔਰ ਸਹਾਰਾ ਦਿੱਤੇ ਰਹੇ ਅੱਜ ਮੈਂ ਇੱਕ ਬਤੌਰ ਛੋਟਾ ਭਰਾ ਮਾ ਵੀ ਕੁਝ ਦੇ ਨਾਲ ਵਿੱਚ ਆਇਆ ਤੁਸੀਂ ਸਾਰਿਆਂ ਨੇ ਇੱਕ ਜਿੰਮੇਵਾਰੀ ਦਿੱਤੀ ਹੋਈ ਹੈ ਪੰਜਾਬ ਵਿਧਾਨ ਸਭਾ ਦੇ ਸਪੀਕਰ ਦੀ ਤੇ ਮੇਰੇ ਨਾਲ ਮੇਰੇ ਸਾਥੀ ਐਮ ਐਲ ਏ ਸਰਬੰਸਾ ਪਤਵੰਤ ਸਿੰਘ ਪਟੋਰੀ ਸਾਹਿਬ ਜਗਤ ਲਾਲ ਸਿੰਘ ਜੀ ਜਗਤਵਰ ਸਿੰਘ ਜੀ ਤੇ ਸਾਡੇ ਬੀਬੀ ਜੀ ਐਮ ਐਲ ਏ ਸੰਗਰੂਰ ਤੋਂ ਵੀਪੀ ਨਰਿੰਦਰ ਕੌਰ ਭਰਾ ਜੀ ਅਸੀਂ ਸਾਰੇ ਆਪਦੇ ਉਸ ਬਜ਼ੁਰਗੂ ਜਿਹੜਾ ਆਪਦੇ ਘਰ ਦੀ ਲੜਾਈ ਨਹੀਂ ਲੜ ਰਿਹਾ ਉਹ ਕੱਲੇ ਪੰਜਾਬ ਦੀ ਲੜਾਈ ਨਹੀਂ ਲੜ ਰਿਹਾ ਉਹ ਦੇਸ਼ ਦੇ ਕਿਸਾਨਾਂ ਦੀ ਲੜਾਈ ਲੜ ਰਿਹਾ ਹਾਂ ਜੇਕਰ ਐਮਐਸਪੀ ਮਿਲਦੀ ਹੈ ਦੇਸ਼ ਦੇ ਕਿਸਾਨਾਂ ਨੂੰ ਤਾਂ ਜਿੱਥੇ ਦੇਸ਼ ਦਾ ਫਾਇਦਾ ਹੋਣਾ ਹੈ ਦੇਸ਼ ਤੱਕੜਾ ਹੋਣਾ ਹੈ ਉੱਥੇ ਨਾਲ-ਨਾਲ ਸਾਡਾ ਪੰਜਾਬ ਵੀ ਬਚਣਾ ਡਾਇਵਰਸਿਫਿਕੇਸ਼ਨ ਹੋਏਗੀ। ਔਰ ਇਸ ਗੱਲ ਨੂੰ ਸਾਡੇ ਪ੍ਰਧਾਨ ਮੰਤਰੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਸੁਣ ਲੈਣਾ ਚਾਹੀਦਾ ਹੈ ਕਿ ਤੁਸੀਂ ਕਿਸਾਨ ਨੂੰ ਦਰਗਨਾਹ ਕਰਕੇ ਦੇਸ਼ ਨੂੰ ਬਰਕਰਾਰ ਕਰ ਰਹੇ ਹੋ। ਕਿਸਾਨ ਦੀ ਗੱਲ ਨਾ ਸੁਣ ਕੇ ਅਪਮਾਨਿਤ ਕਰਕੇ ਦੇਸ਼ ਨੂੰ ਸੰਵਿਧਾਨ ਨੂੰ ਅਪਮਾਨਿਤ ਕਰ ਰਹੇ ਹੋ। ਇਹ ਉਹੀ ਕਿਸਾਨ ਨੇ ਜਿਨ੍ਹਾਂ ਦੇ ਪੁਰਖਿਆਂ ਨੇ ਦੇਸ਼ ਯਾਦ ਕਰਾਇਆ ਇਹ ਉਹੀ ਕਿਸਾਨ ਨੇ ਜਿਨ੍ਹਾਂ ਦੇ ਬੱਚੇ ਰੋਜ਼ ਤਰੰਗੇ ਜਿਲੇ ਫਟ ਕੇ ਆਉਂਦੇ ਆ ਇਹ ਉਹੀ ਕਿਸਾਨ ਹੈ ਜਿਹੜੇ ਤੁਹਾਨੂੰ ਅੰਨ ਪੈਦਾ ਕਰਕੇ ਦਿੰਦੇ ਆ ਸੋ ਇਹਨਾਂ ਦੀ ਗੱਲ ਸੁਣਨਾ ਸਰਕਾਰ ਦਾ ਫਰਜ਼ ਹੈ ਸੋ ਕੇਂਦਰ ਸਰਕਾਰ ਨੂੰ ਅੱਗੇ ਆ ਕੇ ਗੱਲ ਸੁਣਨੀ ਚਾਹੀਦੀ ਹੈ ਉਹਨਾਂ ਦੀ ਸਿਹਤ ਬਹੁਤ ਖਰਾਬ ਹੈ ਬੀਪੀ ਡਾਊਨ ਹੋ ਰਿਹਾ ਹੈ ਰਾਜਜੀਤ ਸਿੰਘ ਧੱਲੇਵਾਲ ਹੋਰ 31 ਦਿਨ ਹੋ ਗਏ ਦੋ ਦਿਨ ਭੁੱਖੇ ਨਹੀਂ ਰਿਹਾ ਜਾਂਦਾ 31 ਦਿਨ ਹੋ ਗਏ ਬਹੁਤ ਕਮਜ਼ੋਰ ਨਿਹਾਓ ਸੋ ਇਹ ਸਬਰ ਨਾ ਪਰਖੜ ਮੋਦੀ ਸਾਹਿਬ ਕੇਂਦਰ ਸਰਕਾਰ ਅਸੀਂ ਸਾਰੇ ਬਤੌਰ ਪੰਜਾਬੀ ਇਹਨਾਂ ਮੰਗਾਂ ਦੇ ਨਾਲ ਸਹਿਮਤ ਆ ਔਰ ਜੇ ਦੇਸ਼ ਨੂੰ ਬਚਾਉਣਾ ਤੇ ਐਮਐਸਪੀ ਦੇਣੀ ਪਏਗੀ ਕਿਸਾਨੀ ਮੰਗਾਂ ਨੂੰ ਤੁਸੀਂ ਬਹੁਤੀ ਦੇਰ ਤੁਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ ਤੁਸੀਂ ਹੁਣ ਨਵਾਂ ਇੱਕ ਡਰਾਫਟ ਚਾ ਲੈ ਜਾਂਦਾ ਲੁਕਵੇਂ ਢੰਗ ਦੇ ਨਾਲ ਤੁਸੀਂ ਫੇਰ ਉਹੀ ਕਾਹ ਚੱਲਨੀ ਚਾਹੁੰਦੇ ਹੋ ਅਮਰੀਕਾ ਦਾ ਤੁਸੀਂ ਅਮਰੀਕਾ 'ਚ 1% ਕਿਸਾਨ ਹੈ ਉੱਥੇ ਸਬਸਿਡੀ ਬਹੁਤ ਦਿੱਤੀ ਜਾਂਦੀ ਹੈ ਇੱਥੇ ਦਾ 80% ਤੁਸੀਂ ਇਹਨੂੰ ਕਿਵੇਂ ਉਸ ਮਾਡਲ ਨੂੰ ਇੱਥੇ ਲਾਗੂ ਕਰਦੇ ਹੋਗੇ ਜੀ ਵੀ ਸਾਰਿਆਂ ਨੂੰ ਦਿਖਾਨੀ ਤੋਂ ਬਾਹਰ ਕੱਢ ਦਿਓ ਕਿਸਾਨ ਦੀ ਕਿਸਾਨੀ ਦੀ ਪਰਪਟਾਈਜ਼ੇਸ਼ਨ ਕਰ ਦਿਓ ਅਡਾਨੀ ਨੂੰ ਦੇ ਦਿਓ ਸਾਰੀਆਂ ਇਹ ਉਹੀ ਚਾਲ ਹੈ ਤੁਸੀਂ ਸਾਰੀ ਖੇਤੀ ਜਿਹੜੀ ਹੈ ਉਹ ਅਡਾਨੀ ਵਰਗਿਆਂ ਨੂੰ ਦੇਣੀ ਚਾਹੁੰਦੇ ਹੋ ਲੇਕਿਨ ਪੰਜਾਬ ਦਾ ਕਿਸਾਨ ਜਿੱਥੇ ਦੇਸ਼ ਖਾਤਰ ਸੰਘਰਸ਼ ਕਰਦਾ ਉਥੇ ਆਪਣੀ ਜ਼ਮੀਨ ਖਾਤਰ ਤਾਂ ਕਰਦਾ ਹੀ ਰਹੇਗਾ ਨਾ ਆਪਣੀ ਅਣਖਾਂ ਖਾਤਰ ਆਪਣੀ ਆਉਣ ਵਾਲੀ ਨਸਲਾਂ ਖਾਤਰ ਸੋ ਅਸੀਂ ਸਾਰੇ ਸਾਥੀ ਤੁਹਾਡੇ ਤੋਂ ਉਮੀਦ ਕਰਦੇ ਹਾਂ ਵੀਡੀਓ ਤੋਂ ਉਮੀਦ ਕਰਦੇ ਹਾਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਸੰਘਰਸ਼ ਕੋਈ ਆਪ ਦੀ ਘੱਟਾ ਸੰਘਰਸ਼ ਨਹੀਂ ਹੈ ਇਹ ਦੇਸ਼ ਲਈ ਸੰਘਰਸ਼ ਹੈ ਇਹ ਪੰਜਾਬ ਲਈ ਸੰਘਰਸ਼ ਹੈ ਕੱਲੇ ਪੰਜਾਬ ਦਾ ਨਹੀਂ ਹੈ ਸੋ ਇਹ ਸੰਘਰਸ਼ ਦੇ ਵਿੱਚ ਸਾਰੇ ਸਾਥ ਦੇਓ ਕੱਲ ਪਾਰਟੀ ਦਾ ਇੱਕ ਹਾਈ ਲੈਵਲ ਡੈਲੀਗੇਸ਼ਨ ਵੀ ਡੱਲੇਵਾਲ ਸਾਹਿਬ ਹੋਰਾਂ ਨੂੰ ਮਿਲ ਕੇ ਗਿਆ ਜਿਦੇ ਵਿੱਚ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਸਨ ਸੋ ਉਹਨਾਂ ਦੀਆਂ ਵੀ ਆਪਸ ਵਿੱਚ ਗੱਲਾਂ ਹੋਈਆਂ ਸੋ ਪਾਰਟੀ ਪੱਧਰ ਤੇ ਵੀ ਉਹ ਡਿਸਕਸ ਕਰਨਗੇ ਸਰਕਾਰ ਪੱਧਰ ਤੇ ਵੀ ਕਰਨਗੇ ਵਿਧਾਨ ਸਭਾ ਦੇ ਪੱਧਰ ਤੇ ਮੈਂ ਵੀ ਜੋ ਕਰ ਸਕਦਾ ਹੋਇਆ ਮੈਂ ਇਸ ਲੜਾਈ ਦੇ ਵਿੱਚ ਕਿਸਾਨਾਂ ਦੇ ਨਾਲ ਆ ਦੇਸ਼ ਦੇ ਨਾਲ ਅਨੁਸਾਰ ਤੁਸੀਂ ਕਹਿ ਕਿ ਤੁਸੀਂ ਇਹਦੇ ਮੰਗਾਂ ਦਾ ਸਮਰਥਨ ਕਰਦੇ ਹੋ ਤੱਕ ਪੰਜਾਬ ਸਰਕਾਰ ਵੱਲੋਂ ਕੋਈ ਵੀ ਕੇਂਦਰ ਸਰਕਾਰ ਨਾਲ ਕੋਈ ਗੱਲਬਾਤ ਕਰਨ ਦਾ ਪਹਿਲ ਬੋਲਿਆ ਗਿਆ ਕੋਈ ਵੀ ਤਰ੍ਹਾਂ ਦੀ ਕੋਈ ਚਿੱਠੀ ਕੋਈ ਬੁੱਧ ਨਹੀਂ ਮੇਰਾ ਖਿਆਲ ਹੈ ਲਗਾਤਾਰ ਮੀਟਿੰਗਾਂ ਹੋ ਰਹੀਆਂ ਜੀ ਪਰਸੋਂ ਵੀ ਮਿਲ ਕੇ ਆਏ ਆ ਆਪਣੇ ਸਾਡੇ ਵਿੱਤ ਮੰਤਰੀ ਸਾਹਿਬ ਔਰ ਨਾਲ ਘਟਾਰੂ ਚੱਕ ਜੀ ਵੀ ਗਏ ਸੀ ਸਾਡੇ ਅਫਸਰ ਵੀ ਸੀ ਉਹ ਲਗਾਤਾਰ ਮੀਟਿੰਗ ਜ਼ੋਰ ਕੀ ਔਰ ਮੈਂ ਵੀ ਜਿੱਥੇ ਕਿਤੇ ਮੌਕਾ ਮਿਲਦਾ ਮੈਂ ਤਾਂ ਕਿਤੇ ਸਕੂਲ ਨਹੀਂ ਮਤਲਬ ਸਕੂਲ ਦੇ ਵਿੱਚ ਕਿਤੇ ਕਾਲਜ ਦੇ ਵਿੱਚ ਜਿੱਥੇ ਕੋਈ ਫੰਕਸ਼ਨ ਹੁੰਦਾ ਉਥੇ ਬੱਚਿਆਂ ਨੂੰ ਇੱਕ ਬਾਰੇ ਲੜਾਈ ਬਾਰੇ ਦੱਸਦੇ ਆ ਸੋ ਪੰਜਾਬ ਸਰਕਾਰ ਤੇ ਬਿਲਕੁਲ ਇਹਨਾਂ ਮੰਗਾਂ ਦੇ ਨਾਲ ਸਹਿਮਤ ਹੈ। ਸਹਿਮਤ ਹੈ ਕਿ ਤੁਸੀਂ 30 ਤਰੀਕ ਦੀ ਬੰਦ ਦੀ ਕਾਲ ਦਾ ਸਮਰਥਨ ਕਰਦੇ ਆ ਆਮ ਆਦੀ ਪਾਰਟੀ ਕੀ ਇਹਨਾਂ ਨੇ ਕਿਸਾਨਾਂ ਨੇ ਕਿਹਾ ਹੈਗਾ ਕਿ ਸਾਰੇ ادارے ਵਪਾਰਕਦਾਰੇ ਬੰਦ ਰਹਿਣ ਕਿ ਕੀ ਆ ਆਮ ਆਦੀ ਪਾਰਟੀ ਜੋ ਪੰਜਾਬ ਸਰਕਾਰ ਹੈ ਕੋਈ ਰਿਟਰਨ ਰੂਪ ਦੇ ਵਿੱਚ ਦਫਤਰ ਬੰਦ ਕਰਨ ਦਾ ਹਮਾਇਤ ਕਰੂਗੀ ਦੇਖੋ ਇਹਦੇ ਵਿੱਚ ਜਾਂ ਤਾਂ ਕੋਈ ਸਰਕਾਰ ਦਾ ਨੁਮਾਇੰਦਾ ਆ ਕੇ ਤੁਹਾਨੂੰ ਇਸ ਸਵਾਲ ਦਾ ਜਵਾਬ ਦੇਗਾ ਜਾਂ ਪਾਰਟੀ ਦਾ ਨੁਮਾਇੰਦਾ ਸੋ ਉਹ ਪਾਰਟੀ ਕੋਲੋਂ ਜਿਹੜਾ ਬੰਦਾ ਅਥੋਰਾਈਜ਼ਡ ਆ ਉਹ ਹੀ ਇਸ ਸਵਾਲ ਦਾ ਜਵਾਬ ਦੇ ਸਕਦਾ ਮੈਂ ਪੰਸਲੀ ਸਦਮਾ ਸੰਜੀਤ ਤੁਸੀਂ ਡਰਾਫਟ ਦੀ ਗੱਲ ਕੀਤੀ ਕਿ ਸਿਹਤ ਬਹੁਤ ਖਰਾਬ ਹੈ ਦਵਾਈ ਲੈ ਲਓ ਡ੍ਰਿਪ ਦੇ ਉਹ ਮਨਾ ਕਰ ਦਿੱਤਾ ਇਹਨਾਂ ਨੇ ਕਿ ਦਵਾਈ ਬਿਲਕੁਲ ਨਹੀਂ ਲੈਣੀ ਜੇ ਮੈਨੂੰ ਕੁਝ ਹੋਰ ਦੱਸ ਦਿੱਤੇ ਹੋਰ ਜੀ ਦਵਾਈ ਨਹੀਂ ਮੈਂ ਦੇਖੋ ਉਹਨਾਂ ਦਾ ਇਹ ਜਵਾਬ ਹੈ ਵੀ ਜੇ 7 ਲੱਖ ਕਿਸਾਨ ਇੱਕ ਤਰ੍ਹਾਂ ਦਾ ਇਹਨਾਂ ਨੇ ਕਤਲ ਕੀਤੇ ਦੇਸ਼ ਦੀਆਂ ਜਿਹੜੀਆਂ ਮਾੜੀਆਂ ਨਹੀਂ ਬੇਟੀਆਂ ਉਹਨਾਂ ਦੇ ਤੁਸੀਂ ਡਾਟਾ ਰੱਖਣੇ ਬੰਦ ਕਰਤਾ ਸੋ ਉਹ ਉਹਨਾਂ ਦੀ ਹਮਦਰਦੀ ਕਰਕੇ ਮਨਾ ਕਰਦੇ ਆ ਅਸੀਂ ਵੀ ਉਹਨਾਂ ਨੂੰ ਕਿਹਾ ਲੇਕਿਨ ਉਹ ਆਪਦੀ ਗੱਲ ਤੇ ਉਸੇ ਤਰ੍ਹਾਂ ਕਹਿ ਸੰਧਵਾ ਸਾਹਿਬ ਤੁਸੀਂ ਡਰਾਫਟ ਦੀ ਗੱਲ ਕੀਤੀ ਜੋ ਸੂਬਿਆਂ ਨੂੰ ਭੇਜਿਆ ਡਰਾਫਟ ਤੇ ਪਾਰਟੀ ਦਾ ਕੀ ਸਟੈਂਡ ਆ ਅੱਗੇ ਜਿਹੜਾ اجلاس ਹੋਣਾ ਉਹਦੇ 'ਚ ਕੋਈ ਵਿਰੋਧੀ ਮਤਾਂ ਪਾਇਆ ਜਾਏਗਾ ਜਾਂ ਕਿਸ ਤਰ੍ਹਾਂ ਦੇਖੋ ਮੈਂ ਉਹਦੇ ਬਾਰੇ ਇੱਕ ਕੈਪੈਸਿਟੀ ਬਿਲਡਿੰਗ ਜਿਹੜੀ ਸਾਡੇ ਐਮ ਐਲ ਏ ਸ ਦੀ ਜਿਹੜੀ ਆ ਉਹ ਉਹਨਾਂ ਦੀ ਕੈਪੈਸਿਟੀ ਬਿਲਡਿੰਗ ਇੱਕ ਐਕਸਰਸਾਈਜ਼ ਰੱਖਾਂਗਾ ਜਿਹਦੇ 'ਚ ਐਕਸਪਰਟਸ ਨੂੰ ਬੁਲਾਵਾਂਗੇ ਔਰ ਉਹ ਆਪਦੇ ਆਪਦੇ ਥਿਊਜ਼ ਦੇਣਗੇ ਕੋਈ ਕਿਸੇ ਤਰ੍ਹਾਂ ਦਾ ਥਿਊ ਹੋ ਸਕਦਾ ਹੈ ਉਸ ਤੋਂ ਬਾਅਦ ਐਮਐਲਏ ਜਦੋਂ ਡਿਸਕਸ਼ਨ ਹੋਏਗੀ ਉਦੋਂ ਆਪਦੇ ਇਹਦੇ ਬਾਰੇ ਦੱਸਣਗੇ ਲੇਕਿਨ ਮੈਨੂੰ ਇਹ ਲੱਗਦਾ ਹੈ ਵੀ ਇਹ ਜੀਐਸਟੀ ਵਾਲਾ ਹੀ ਹੈ ਦੂਜਾ ਚਰਚਾ ਹੋਈ ਤੁਹਾਡੀ ਸੀਐਮ ਸਾਹਿਬ ਨਾਲ ਜਾਂ 25 ਨਵੰਬਰ ਤੋਂ ਡਰਾਫਟ ਆਇਆ ਮੈਂ ਨਾਲ ਮਿਲ ਨਹੀਂ ਸਕਿਆ ਆਪਸ ਵਿੱਚ ਸਾਡੀ ਪਰਸਨਲ ਡਿਸਕਸ਼ਨ ਹੁੰਦੀ ਰਹਿੰਦੀ ਉਹਦੇ ਤੋਂ ਇਹ ਲੱਗਦਾ ਵੀ ਜਿਸ ਤਰ੍ਹਾਂ ਜੀਐਸਟੀ ਨੇ ਪੱਟਾ ਬਿਠਾਤਾ ਦਾ ਸਾਰੇ ਸਾਰੇ ਕਾਰੋਬਾਰ ਦਾ ਛੋਟੇ ਕਾਰੋਬਾਰੀਆਂ ਦਾ ਦੁਕਾਨਦਾਰਾਂ ਦਾ ਨਿੱਗਿਆ ਦਾ ਉਸੇ ਤਰੀਕੇ ਨਾਲ ਇਹ ਖੇਤੀ ਦਾ ਵੀ ਨੁਕਸਾਨ ਕਰਨ ਵਾਲਾ ਡਾਕੂਮੈਂਟ ਹੈ ਅਜੇ ਤੱਕ ਮੀਰੀ ਇਹ ਸਮਝ ਬਣੀ ਹੈ ਲੇਕਿਨ ਸਾਰੇ ਤਰ੍ਹਾਂ ਦੀ ਸਮਝ ਉਥੋਂ ਲੈ ਕੇ ਫਿਰ ਜਿਹੜੀ ਬੋਲਚਾਲਾਂ ਦੇ ਵਿੱਚ ਚਰਚਾ ਪੰਜ ਮਿੰਟ ਤੇ ਐਮਐਸਪੀ ਨੂੰ ਲੈ ਕੇ ਜਿਹੜੀ ਸਰਕਾਰ ਬਣਾਉਣ ਤੋਂ ਪਹਿਲਾਂ ਗੱਲ ਕੀਤੀ ਜਾਂਦੀ ਸੀ ਆਮ ਸਟੇਜਾਂ ਤੋਂ ਪਰ ਹੁਣ ਇਹਦੀ ਸਾਡੇ ਬਸ ਦੇ ਵਿੱਚ ਇਹ ਕਿਵੇਂ ਦੇਖਦੇ ਹੋ ਤੁਸੀਂ ਵੀ ਇੱਕ ਉਚੋਦੇ ਟੈਕ ਦੇਖੋ ਜਿਹੜੀਆਂ ਜਿਹੜੀਆਂ ਫਸਲਾਂ ਦੀ ਖਰੀਦ ਹੋ ਰਹੀ ਹੈ ਮੇਰੇ ਖਿਆਲ ਉਹ ਐਮਐਸਪੀ ਦੇ ਦਿੱਤੀਆਂ ਸਰਕਾਰ ਨੂੰ ਆਪਣੀ ਰੋੜਾ ਜੀ ਮਿਲੇ ਸੀ ਉਹਨਾਂ ਨੂੰ ਡੱਲੇਵਾਲ ਸਾਹਿਬ ਨੂੰ ਤਾਂ ਉਹਨਾਂ ਨੇ ਇਹੀ ਗੱਲ ਕਿਹਾ ਸੀ ਕਿ ਤੁਸੀਂ 92 ਵਿਧਾਇਕ ਜਿਹੜੇ ਚੁਣੇ ਗਏ ਨੇ ਆਵਾਜ਼ ਉਠਾਈ ਜਾਵੇ ਇਹ ਨਾ ਹੋਵੇ ਕਿ ਉਸ ਤੋਂ ਬਾਅਦ ਡੱਲੇਵਾਲ ਸਾਹਿਬ ਨੂੰ ਕੋਈ ਸੋਚੇ ਕਿ ਪੰਜਾਬ ਵਿੱਚ ਗਵਰਨਰ ਰਾਜ ਲੱਗ ਜਾਵੇ ਨਾਲੇ ਸਰਕਾਰ ਜਾਵੇ ਨਾਲੇ ਕਿਸੇ ਪੱਲੇ ਨਾ ਪਵੇ ਅੱਜ ਕਿਵੇਂ ਦੇਖਦੇ ਹੋ ਕਿ ਆਕਰ ਗਵਰਨਰ ਰਾਜ